ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਹੁਣ ਸਰਦੀ ਦਾ ਮੌਸਮ ਆ, ਇਹ ਕਲਮਾਂ ਲਾਉਣ ਦਾ ਮੌਸਮ ਹੁੰਦਾ ਹੈਗਾ। ਇਹ ਵਿੰਡੋ ਥੋੜੀ 2-2.5 ਮਹੀਨੇ ਦੀ ਹੁੰਦੀ ਆ। ਅਸੀਂ ਮਹਿੰਦੀ ਦੇ ਬਾਰੇ ਜ਼ਿਕਰ ਕਰ ਚੁੱਕੇ ਆ, ਮਹਿੰਦੀ ਦੇ ਕਲਮਾਂ ਦਾ ਰਾਈਟ ਟਾਈਮ ਆ, ਲੱਗ ਚੁੱਕੇ ਆਲਰੇਡੀ, ਫਰਮਾਹ ਲੱਗ ਰਹੀ ਆ। ਹੁਣ ਇਹ Erythrina ਦੀ ਇੱਕ ਵੈਰਾਈਟੀ, ਤਿੰਨ ਚਾਰ ਕਿਸਮਾਂ ਹੁੰਦੀਆਂ, ਇਹਦੇ ਬਾਰੇ ਚਰਚਾ ਕਰਾਂਗੇ ਆਪਾਂ। ਇੱਕ Erythrina ਇੰਡੀਕਾ ਹੁੰਦੀ ਆ, Erythrina variegata ਵੀ ਬੋਲ ਦਿੰਦੇ ਆ। ਇਹ ਜਿਹੜੀ ਆ, ਜਿਹੜਾ ਵੈਰਾਈਟੀ ਆ, ਲਾਲ ਫੁੱਲ ਦਿੰਦੀ ਹੈਗੀ ਆ, ਮਤਲਬ Erythrina ਦੀ। ਤਾਂ ਇਹ ਹੁਣ ਤੁਸੀਂ ਰਾਈਟ ਸਮਾਂ ਹੈਗਾ ਲਾਉਣ ਦਾ। ਇੱਕ ਇਹਦੇ ਵਿੱਚ ਵੈਰਾਈਟੀ Erythrina suberosa ਆਉਂਦਾ, ਉਹ ਢੋਲ ਢੱਕ ਬੋਲ ਦਿੰਦੇ ਆ ਉਹਨੂੰ। ਤਾਂ ਉਹ ਜਿਹੜੀ ਆ ਜ਼ਿਆਦਾ ਕੰਡੇ ਵਾਲੀ ਵੈਰਾਈਟੀ ਹੈਗੀ ਆ, ਉਹ ਲੰਬਾ ਰੁੱਖ ਜਾਂਦਾ ਹੈ ਕਾਫੀ, ਉਹ 'ਤੇ ਬਹੁਤ ਸੋਹਣੇ ਲਾਲ ਫੁੱਲ ਉਹ 'ਤੇ ਵੀ ਆਉਂਦੇ ਹੈਗੇ ਆ। ਤਾਂ ਉਸ ਤੋਂ ਬਾਅਦ ਇੱਕ ਇਹਦੀ ਵੈਰਾਈਟੀ ਹੈਗੀ ਆ Erythrina blakei, ਤਾਂ ਉਹ ਜਿਹੜੀ ਵੈਰਾਈਟੀ ਆ ਉਹ ਬਿਨਾਂ ਕੰਡੇ ਤੋਂ ਵੈਰਾਈਟੀ, ਉਹ ਵੀ ਲਾਲ ਫੁੱਲ ਦਿੰਦੀ ਆ, ਇਹਦੇ ਨਾਲੋਂ ਛੋਟੇ ਫੁੱਲ ਹੁੰਦੇ ਆ ਤੇ ਬਹੁਤ ਸੋਹਣੇ ਤੋਤੇ ਵਾਂਗੂ ਹੁੰਦੇ ਆ ਫੁੱਲ। ਉਸ ਤੋਂ ਬਾਅਦ ਇੱਕ ਵੈਰਾਈਟੀ Erythrina crista-galli, ਉਹਦੇ ਫੁੱਲ ਗੋਲ ਹੁੰਦੇ ਆ, ਇਹ ਵੀ ਲਾਲ ਫੁੱਲ ਲੱਗਦੇ ਆ। ਮਤਲਬ ਇਹ ਚਾਰ ਕਿਸਮਾਂ ਦਾ ਰਾਈਟ ਟਾਈਮ ਹੈਗਾ ਇਹ Erythrina ਦੀਆਂ ਇਕੱਠਾ ਕਰਨ ਦਾ। ਤੇ ਇਹ ਜਿਹੜੀ ਵੈਰਾਈਟੀ ਹੈਗੀ, ਇਹ ਬਹੁਤ ਹੀ ਸੋਹਣੀ ਲੱਗਦੀ ਜਦੋਂ ਇਹ ਫੁੱਲ ਦੇ ਲਾਲ ਖਿੜਦੇ ਹੈਗੇ। ਇਸ ਸਮੇਂ Erythrina ਜਿਹੜੀ variegata ਹੈਗੀ, ਉਹਨੂੰ ਫੁੱਲ ਆ ਚੁੱਕੇ ਆ, ਪੱਤਾ ਰਹਿਤ ਹੋ ਚੁੱਕੀ ਆ, ਤੇ ਉਹਦੀ ਪਛਾਣ ਹੈਗੀ ਆ ਪੂਰੀ, ਪੱਤੇ ਆਉਂਦੇ ਨਹੀਂ ਹੈਗੇ। ਤੇ Erythrina ਜਿਹੜਾ suberosa, ਉਹਦੀ ਜਿਹੜੀ ਸਕਿਨ ਹੈਗੀ ਆ ਬਰਾਊਨ ਕਲਰ ਦੀ ਆ, ਇੱਕ ਇਹ ਵੀ ਹੈਗਾ। ਉਸ ਤੋਂ ਬਾਅਦ ਪੱਤੇ ਹੁੰਦੇ ਹੀ ਉਹਦੇ ਫੁੱਲ ਲੱਗ ਜਾਂਦਾ, ਮਤਲਬ ਕਹਿੰਦਾ ਇਹ ਇਹਨਾਂ ਦਾ ਡਿਫਰੈਂਸ ਹੈਗਾ। ਮਤਲਬ ਇਹ ਚਾਰੇ ਕਿਸਮਾਂ ਸਾਡੀ ਆਪਦੀ ਰਾਉਂਡ ਗਲਾਸ ਫਾਊਂਡੇਸ਼ਨ ਨਰਸਰੀ ਵਿੱਚ ਤਿਆਰ ਕੀਤੀਆਂ ਜਾਂਦੀਆਂ। ਬਾਕੀ ਜਿਹੜੇ ਸਾਡਾ ਇਹ ਕਾਰਜ ਹੈਗਾ, ਇਹ ਸਾਡੇ ਗੁਰਮੇਲ ਸਿੰਘ ਜੀ ਬਾਬਾ ਜੀ ਹੈਗੇ ਸਾਡੇ, ਇਹਨਾਂ ਦੇ ਹੈੱਡ ਮਾਲੀ ਸਾਡੇ ਨਰਸਰੀ ਦੇ ਹੈਗੇ ਆ। ਇਹਨਾਂ ਦੇ ਦੇਖ ਰੇਖ ਵਿੱਚ ਸਾਰਾ ਇਹ ਕਲੈਕਸ਼ਨ ਹੁੰਦੀ ਹੈ, ਸਾਰਾ ਇਹ ਬੰਦੇ ਜਿਹੜੇ ਕੰਮ ਕਰਦੇ ਥੱਲੇ।